ਏਐਮ ਰੇਡੀਓ ਅੱਜ ਦੀ ਆਵਾਜ਼ ਤੁਸੀਂ ਸੁਣਦੇ ਹੋ ਟੋਰਾਂਟੋ ਦੇ ਵਿੱਚ, ਤੇ ਗੱਲਬਾਤ ਆਪਾਂ ਅੱਜ ਜਿਹੜਾ ਇਜ਼ਰਾਈਲ ਅਤੇ ਗਾਜ਼ਾ ਦੇ ਵਿਚਕਾਰ ਇੱਕ ਪੀਸ ਡੀਲ ਜਾਂ ਪੀਸ ਪਲਾਨ ਟਰੰਪ ਸਾਹਿਬ ਨੇ ਬਣਾਈ ਸੀ, ਉਹ ਲਾਗੂ ਕੀਤੀ ਗਈ ਹੈ। ਕਿੰਨੀ ਕੁ ਲਾਗੂ ਕੀਤੀ ਗਈ ਆ? ਟਰੰਪ ਸਾਹਿਬ ਨੇ ਪਹਿਲਾਂ ਇਜ਼ਰਾਈਲ ਦੇ ਪਾਰਲੀਮੈਂਟ ਨੂੰ ਸੰਬੋਧਨ ਕੀਤਾ, ਫਿਰ ਉਹ ਈਜਿਪਟ ਵਿੱਚ ਜਾਂਦੇ ਨੇ ਜਿੱਥੇ ਵੀਹ ਦੇਸ਼ਾਂ ਦੇ ਹੋਰ ਨੁਮਾਇੰਦੇ ਇਨਕਲੂਡਡ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਾਹਿਬ ਵੀ ਸਨ। ਉਹਨਾਂ ਨੇ ਉਹਨਾਂ ਦੀ ਮੌਜੂਦਗੀ ਵਿੱਚ ਸਾਈਨ ਵੀ ਕੀਤੇ ਨੇ। ਅਤੇ ਤੁਸੀਂ ਸਾਡੇ ਫੇਸਬੁੱਕ, YouTube channel ਦਾ ਹੈਗਾ ਅੱਜ ਦੀ ਆਵਾਜ਼ ਟੋਰਾਂਟੋ, ਇਸ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇੰਸਟਾਗ੍ਰਾਮ, ਰੰਬਲ 'ਤੇ ਅਤੇ ਆਈ ਪੀ ਟੀ ਵੀ 'ਤੇ ਵੀ ਦੇਖ ਸਕਦੇ ਹੋ। ਸਰਦਾਰ ਭੁਪਿੰਦਰ ਸਿੰਘ ਜੀ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਭੁਪਿੰਦਰ ਸਿੰਘ ਜੀ, ਅੱਜ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਅੱਜ ਤੇਰ੍ਹਾਂ ਅਕਤੂਬਰ ਦਾ ਦਿਨ ਆ। ਸੱਤ ਅਕਤੂਬਰ ਵੀਹ ਸੌ ਤੇਈ ਨੂੰ ਹਮਾਸ ਵੱਲੋਂ ਜਿਹੜਾ ਹਮਲਾ ਕੀਤਾ ਜਾਂਦਾ, ਉਸ ਤੋਂ ਬਾਅਦ ਜਿਹੜੀ ਤਬਾਹੀ ਫਿਰ ਗਾਜ਼ਾ ਦੀ ਹੋਈ ਆ, ਹੋਸਟੇਜ ਵੀ ਉਹਨਾਂ ਨੇ ਹੁਣ ਜਾ ਕੇ ਜਿਹੜੇ ਕੀਤੇ ਆ ਰਿਲੀਜ਼, ਅਤੇ ਪ੍ਰੈਜ਼ੀਡੈਂਟ ਟਰੰਪ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਅਤੇ ਜਿਸ ਜਿਸ ਤਰੀਕੇ ਦਾ ਬਹੁਤ ਕੁਝ ਹੋਇਆ ਆਪਾਂ ਸਾਰਿਆਂ ਨੇ ਦੇਖਿਆ, ਸੁਣਿਆ, ਵਿਚਾਰਿਆ। ਅੱਜ ਉਹਨਾਂ ਨੇ ਜਿਹੜਾ ਇਜ਼ਰਾਈਲ ਦਾ ਪਾਰਲੀਮੈਂਟ ਹੈ ਉੱਥੇ ਵੀ ਸੰਬੋਧਨ ਕੀਤਾ। ਪੀ ਐਮ ਨੇਤਨਯਾਹੂ ਨੇ ਵੀ ਬੜੀਆਂ ਸਿਫਤਾਂ ਕੀਤੀਆਂ ਆਪਣੇ ਟਰੰਪ ਸਾਹਿਬ ਦੀਆਂ। ਉਹਨਾਂ ਨੇ ਕਿਹਾ ਵੀ ਅੱਜ ਜਿਹੜਾ ਐਂਡ ਆਫ ਗਾਜ਼ਾ ਵਾਰ ਦੀ ਗੱਲ ਵੀ ਹੋਈ ਆ। ਉਸ ਤੋਂ ਬਾਅਦ ਈਜਿਪਟ ਵਿੱਚ ਵੀ ਉਹਨਾਂ ਨੇ ਸੰਬੋਧਨ ਕੀਤਾ ਅਤੇ ਸਾਈਨ ਵੀ ਕੀਤੇ ਨੇ। ਕਿਸ ਤਰੀਕੇ ਨਾਲ ਸਾਰੇ ਨੂੰ ਕੁਝ ਦੇਖਦੇ ਹੋ ਅੱਜ?
ਪਹਿਲਾਂ ਮੈਂ ਇੱਕ ਗੱਲ ਕਰਨੀ ਚਾਹੁੰਦਾ ਤੁਹਾਡੀ ਇਜਾਜ਼ਤ ਨਾਲ, ਜਿਹੜੀ ਜਿਹੜੀ ਆਪਣੇ ਅਨੀਤਾ ਆਨੰਦ ਉੱਥੇ ਗਏ ਆ, ਸਾਨੂੰ ਜਾਂ ਨੈਗੇਟਿਵ ਹੋਣ ਦੀ ਲੋੜ ਨਹੀਂ, ਕਿਉਂਕਿ ਐਜ਼ is ਸਾਡਾ ਕੇਸ ਨਹੀਂ ਸਕਦਾ ਜਿੰਨਾ ਅੱਜ ਹੈ, ਲੇਕਿਨ ਫਿਰ ਵੀ ਤੇਈ ਨਵੰਬਰ ਨੂੰ ਜਿਹੜੀ VOTING ਹੋਏਗੀ, ਸੋ ਇੱਕ ਮਨੋਵਰ ਜਿਹੜੀ ਸਿੱਖ ਜਾਰੀ ਰੱਖਣਗੇ, ਇੱਕ ਹਰਕਤ, ਇੱਕ ਐਕਸ਼ਨਸ ਤੋਂ ਬਿਨਾਂ ਕੋਈ ਵੀ ਚੀਜ਼ ਜਿਹੜੀ ਆ ਉਹ ਬਾਹਲਾ ਚਿਰ ਲਾਸਟ ਨਹੀਂ ਕਰਦੀ।
ਹਾਂ ਹਾਂ
ਲਾ ਲਓ, ਜੇ ਉਹ ਮੂਵ ਨਹੀਂ ਕਰਦੀ ਤੇ ਥੋੜੇ ਚਿਰਾਂ ਬਾਅਦ ਮਸਲਸ ਖਤਮ ਹੋਣੇ ਸ਼ੁਰੂ ਸੋਰਸ ਹੁੰਦੇ ਆ, ਉਸ ਤੋਂ ਬਾਅਦ ਬੰਦਾ ਮਰ ਜਾਂਦਾ। ਸੋ ਲਗਾਤਾਰ ਤਾਂ ਇਹੀ ਚੜ੍ਹਦੀ ਕਲਾ ਆ, ਇਹੀ ਗੁਰਮਤਿ ਆ, ਔਰ ਇਹੀ ਜਿਹੜੀ ਆਪਾਂ ਕਹਿੰਦੇ ਵੀ ਕੀ ਆ, ਉਹ ਇਹੀ ਆ। ਇਸੇ ਤਰੀਕੇ ਦੇ ਨਾਲ ਇਸ ਤੋਂ ਵੱਧ ਬੁਰੇ ਹਾਲਾਤਾਂ ਵਿੱਚ ਮੈਂ ਸਮਝਦਾ ਵੀ ਜੇ ਕਿਤੇ ਸਿੱਖ ਉਸ ਟਾਈਮ ਦੇ ਵਿੱਚ ਆਪਣੇ ਆਪ ਨੂੰ ਟਰਾਂਸ
ਹੂੰ ਹੂੰ
ਤੇ ਇਹ ਤੋਂ ਕਿਤੇ ਵੱਧ ਮਾੜੇ ਹਾਲਾਤ ਸਨ, ਪਰ ਸਿੱਖ ਉਸ ਵੇਲੇ ਇਹ ਤੋਂ ਕਿਤੇ ਵੱਧ ਤਾਕਤਵਰ ਸਨ। ਅੱਜ ਉਹਨਾਂ ਸਿੱਖਾਂ ਦੇ ਵਿੱਚ ਵੀ ਇਹ ਕਮੀ ਆ ਜਿਹੜੇ ਕਿ ਕਾਫੀ ਦ੍ਰਿੜ ਨੇ। ਸੋ ਮੈਂ ਜਿਹੜੀ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਆਪਣੇ ਵੱਲੋਂ, ਔਰ ਇਹ ਕਿਸੇ ਨੂੰ ਵੀ ਕੋਈ ਮਿਹਣਾ ਜਾਂ ਤਾਨਾ ਨਹੀਂ ਆ, ਵੀ ਅੱਜ ਜਿਹੜੇ ਹਾਲਾਤ ਨੇ ਉਹ ਹੁਣ ਖਾਲਸਾ ਚੜ੍ਹਦੀ ਕਲਾ 'ਚ ਰਹੇਗਾ। ਬੇਸ਼ੱਕ ਇਹਨਾਂ ਨੇ ਜੋ ਵੀ ਕੀਤਾ ਉਹ ਸਾਨੂੰ ਪਤਾ ਹੈ, ਇਹ ਵੀ ਬਾਹਲਾ ਚਿਰ ਇਸ ਤਰ੍ਹਾਂ ਨਹੀਂ ਰਹੇਗਾ। ਭਾਰਤ ਨੂੰ ਦੇਣਾ ਇਹਨਾਂ ਦੀ ਮਜਬੂਰੀ ਬਣ ਜਾਏਗੀ ਕਿ ਇਹਨਾਂ ਨੂੰ ਤੋੜਨਾ ਜਿਹੜਾ ਭਾਰਤ ਦੀ, ਉਹ ਵੀ ਇਹਨਾਂ ਦਾ ਹੀ ਮਜਬੂਰੀ ਆ। ਔਰ ਇਹ ਯਾਦ ਰੱਖਣ ਸੁਣਨ ਵਾਲੇ ਵੀ ਇਹ ਕਦੀ ਵੀ ਭਾਰਤ ਨੂੰ ਐਜ਼ ਭਾਵੇਂ ਸਿੱਖ ਵੀ ਕਹਿਣ ਵੀ ਤੁਸੀਂ ਗੱਲ।
ਹਾਂ, ਇਹ ਵੀ ਇਹ ਵੀ ਤੁਹਾਡੀ ਗੱਲਬਾਤ ਸਹੀ ਹੈ, ਪਰ ਦੂਜੇ ਪਾਸੇ ਜਿਹੜਾ ਕੈਨੇਡਾ ਦੇ ਵਿਦੇਸ਼ ਮੰਤਰੀ ਉੱਥੇ ਜਾਂਦੇ ਨੇ, ਸ਼ੇਅਰਡ ਵੈਲਿਊ ਦੀ ਗੱਲਬਾਤ ਹੋ ਰਹੀ ਹੈ। ਇੱਕ ਪਾਸੇ ਅਫਗਾਨਿਸਤਾਨ ਦੇ ਵਿਦੇਸ਼ ਮੰਤਰੀ ਵੀ ਉੱਥੇ ਹਨ, ਜਿਨ੍ਹਾਂ ਦੇ ਨਾਲ ਹੁਣ ਇਹ ਜਿਹੜੀ ਸ਼ੇਅਰਡ ਵੈਲਿਊ ਹੈ, ਇੱਕ ਕਿਹੜੀ ਡੈਮੋਕ੍ਰੇਸੀ ਕੈਨੇਡਾ ਦੀ ਤਾਂ ਬੜੀ ਸਟਰੋਂਗ ਅਤੇ ਜੈਨੂਅਨ ਅਤੇ ਮੈਚੁਰ ਡੈਮੋਕ੍ਰੇਸੀ ਆ। ਇੱਥੇ ਵੀ ਚਲੋ ਕੁਛ ਨਾ ਕੁਛ ਅਪ ਡਾਊਨ ਵੀ ਹੁੰਦਾ ਰਹਿੰਦਾ, ਪਰ ਇੰਡੀਆ ਦਾ ਸਿਸਟਮ ਟਰਾਂਸਨੈਸ਼ਨਲ ਆਪਰੇਸ਼ਨ ਵਰਗੀਆਂ ਗੱਲਾਂ ਵਿਚਾਰੀਆਂ ਨਹੀਂ ਗਈਆਂ। ਖੈਰ, ਆਉਣ ਵਾਲੇ ਸਮੇਂ ਵਿੱਚ ਕੀ ਹੋਏਗਾ, ਸੁੱਖ ਧਾਲੀਵਾਲ ਵੱਲੋਂ ਵੀ ਬਿਆਨ ਆਏ ਆਏ ਨੇ ਅਤੇ ਡਬਲਯੂ ਐਸ ਓ ਦੇ ਆਪਾਂ ਬਲਪ੍ਰੀਤ ਸਿੰਘ ਨਾਲ ਵੀ ਗੱਲਬਾਤ ਕੀਤੀ। ਡਬਲਯੂ ਐਸ ਓ ਵੱਲੋਂ ਵੀ ਕਿਹਾ ਕਿ ਟਰਾਂਸਨੈਸ਼ਨਲ ਪ੍ਰੈਸ਼ਰ ਇਸ਼ੂ ਵੀ ਵੀ ਵਿਚਾਰਨਾ ਚਾਹੀਦਾ ਸੀ। ਘੱਟੋ ਘੱਟ ਕੀ ਕਹਿ ਲਓ ਕੋਈ ਕੋਈ ਉਹਨਾਂ ਕੋਲੋਂ ਭਰੋਸਾ ਲਿਆ ਜਾਂਦਾ ਕਿ ਇਹੋ ਜਿਹੀ ਗੱਲਬਾਤ ਗਾਹਾਂ ਨਹੀਂ ਹੁੰਦੀ। ਉਹ ਤਾਂ ਇਸ਼ੂ ਟੇਬਲ 'ਤੇ ਆਇਆ ਹੀ ਨਹੀਂ ਹੈ। ਸੋ ਇਹ ਗੱਲਾਂ ਬਾਤਾਂ ਵੀ ਨੇ। ਅਖੀਰ 'ਤੇ ਕੋਈ ਕਮੈਂਟ ਜਿਹੜਾ ਤਾਲਿਬਾਨ ਦੇ ਵਿਦੇਸ਼ ਮੰਤਰੀ ਨੇ, ਉਹ ਉਹਨਾਂ ਨੂੰ ਬੜਾ ਚੰਗਾ ਲੱਗਾ ਜੀ, ਉਹ ਹੁਣ ਅੰਮ੍ਰਿਤਸਰ ਵਿੱਚ ਵੀ ਨੇ ਅਤੇ ਆਈਸਿਸ ਦੇ ਬਾਰੇ ਕਿਹਾ ਕਿ ਬਾਈਕਾਟ ਕਰ ਦਿੱਤੀ ਗਈ ਆਈਸਿਸ ਅਫਗਾਨਿਸਤਾਨ 'ਚੋਂ। ਹਾਂਜੀ
ਬਿਲਕੁਲ ਜੀ, ਉਹਦੀ ਮੌਜੂਦਗੀ ਵਿੱਚ ਮੁਤਕੀ ਦੇ ਜਿਹੜੇ ਬਾਮੀਅਨ ਫੋਟੋ ਲਾਈ ਭਾਰਤ ਨੇ ਇੱਕ ਉਹਦੇ ਐਡਰੈਸ ਵਿੱਚ, ਉਹ ਦਰਬਾਰ ਸਾਹਿਬ ਦੀ ਲੁੱਟ ਖਸੁੱਟ ਮਚਾਈ। ਇਹ ਬੜੀਆਂ ਡੂੰਘੀਆਂ ਗੱਲਾਂ ਆ। ਦਰਬਾਰ ਸਾਹਿਬ ਦੇ ਵਿੱਚ ਫੌਜ ਕਿਉਂ? ਇੱਕ ਲੇਟੈਸਟ ਲੀਕ ਆਇਆ ਵੀ ਇੰਦਰਾ ਗਾਂਧੀ ਦਾ ਪਰਸਨਲ ਡਿਸੀਜਨ ਸੀ ਉਹ, ਪੋਲੀਟੀਕਲ ਡਿਸੀਜਨ ਵੀ ਇਸ ਤਰ੍ਹਾਂ ਦੇ ਨਾਲ ਬੰਗਲਾਦੇਸ਼ ਵਿੱਚ ਉੱਨੀ ਸੌ ਇਕਹੱਤਰ 'ਚ ਰੱਖਣ ਦੇ ਲਈ ਦੇ ਮਤਲਬ ਸਿੱਖਾਂ ਨੂੰ ਇਹ ਯਾਦ ਕਰਾਉਣਾ। ਔਰ ਮੈਂ ਸਮਝਦਾ ਜਰਨੈਲ ਸਿੰਘ ਵੀ ਇਸ ਗੱਲ ਨੂੰ ਸਮਝਦੇ ਸੀ, ਲੇਕਿਨ ਵਾਪਸ ਜਿਹੜੀ ਗੱਲ ਮੁੱਤਕੀ ਦੇ ਨਾਲ ਰੂਸ ਵੱਲੋਂ ਇਹਨਾਂ ਦੀ ਮੁੱਤਕੀ ਦੀ ਸਰਕਾਰ ਨੂੰ, ਉਸ ਤੋਂ ਬਾਅਦ ਪ੍ਰੈਜ਼ੀਡੈਂਟ ਟਰੰਪ ਦਾ ਇੱਕਦਮ ਕਹਿਣਾ ਵੀ ਮੈਂ ਵੀ ਬਗਰਾਮ 'ਚ ਵਾਪਸ ਜਾਣਾ ਚਾਹੁੰਦਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਇੱਕ ਬੜੀ ਗੱਲਬਾਤ ਦਾ ਹਿੱਸਾ ਆ, ਜਿਨ੍ਹਾਂ ਦੇ ਉੱਪਰ ਮੈਂ ਜ਼ਰੂਰ ਚਾਹੁੰਦਾ ਕਹਿਣਾ ਵੀ ਕਰ ਲੈਂਦੇ। ਔਰ ਜਿਹੜੀ ਸਾਡੀ ਗੱਲ ਜਿੱਥੇ ਤੱਕ ਪਹੁੰਚੀ ਆ, ਪ੍ਰੈਜ਼ੀਡੈਂਟ ਦੇ ਐਡਰੈਸ ਤੋਂ ਬਾਅਦ ਪਾਰਲੀਮੈਂਟ ਦੇ ਵਿੱਚ, ਉਹ ਵੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਟੈਪ ਆ।
ਹਾਂਜੀ, ਤੇ ਇਹਦੇ ਨਾਲ ਮੇਰੇ ਖਿਆਲ ਤੁਸੀਂ ਗੱਲ ਕੀਤੀ ਕਿ ਹੁਣ ਕੁਝ ਸਿੱਖ ਜਾਂ ਬੀਜੇਪੀ ਤੇ ਇਸ ਜਿਹੜਾ ਦਰਬਾਰ ਸਾਹਿਬ ਦਾ ਸਿੱਖਾਂ ਦੀ ਨਸਲਕੁਸ਼ੀ ਇੰਦਰਾ ਗਾਂਧੀ ਦੇ ਖਾਤੇ 'ਚ ਪਾ ਕੇ ਆਪ ਸੁਰਖਰੂ ਹੋ ਜਾਣਾ ਚਾਹੁੰਦੇ ਨੇ, ਵੀ ਉਹ ਤਾਂ ਬੜੇ ਰਖਵਾਲੇ ਨੇ ਸਿੱਖਾਂ ਦੇ, ਉਹ ਤਾਂ ਸਿੱਖਾਂ ਨੂੰ ਬਚਾਉਣ ਵਿੱਚ ਬੜੀ ਵੱਡੀ ਭੂਮਿਕਾ ਨਿਭਾਈ, ਤੇ ਇਹ ਵੀ ਚੇਤੇ ਰੱਖਣਾ ਚਾਹੀਦਾ ਉਹ ਟਰਾਂਸਨੈਸ਼ਨਲ ਆਪਰੇਸ਼ਨ ਵੀ ਕਰ ਰਹੇ ਨੇ। ਇੱਕ ਮਿੰਟ 'ਚ ਇਹ 'ਤੇ ਕੀ ਕਹਿਣਾ, ਉਸ ਤੋਂ ਬਾਅਦ ਆਪਾਂ ਇਜ਼ਰਾਈਲ ਤੇ ਗਾਜ਼ਾ ਦਾ ਜਿਹੜਾ ਅੱਜ ਦਾ ਵੱਡਾ ਮੁੱਦਾ ਉਹਦੇ 'ਤੇ ਗੱਲਬਾਤ ਕਰਨੀ। ਹਾਂਜੀ।
ਬੇਸ਼ੱਕ ਜੀ, ਮੈਂ ਐਗਰੀ ਹਾਂ ਇਸ ਗੱਲ ਨਾਲ ਵੀ ਬੀਜੇਪੀ ਦਾ ਇਹ ਪੋਲੀਟੀਕਲ, ਪਰ ਤੁਸੀਂ ਇਹਦੇ ਵਿੱਚੋਂ ਇਹ ਗੱਲ ਲੈ ਲੈਣੀ ਹੈ ਵੀ ਇੱਕ ਰੂਲਿੰਗ ਜਿਹੜਾ ਸੀ ਉਸ ਵੇਲੇ ਇੰਦਰਾ ਗਾਂਧੀ ਜਿਹੜੀ ਉਸ ਮੌਕੇ ਤੇ ਦਰਬਾਰ ਸਾਹਿਬ ਦੇ ਵਿੱਚ ਇਹਨਾਂ ਦਾ ਉਹ ਬਿਆਨ ਹਲਫੀਆ ਬਿਆਨ ਹੋ ਗਿਆ, ਜਿੱਦਾਂ ਵੀ ਤੁਸੀਂ ਇਹ ਹੋ ਕੇ ਇਹ ਗੱਲ ਕਹੀ ਆ, ਬੇਸ਼ੱਕ ਉਹਦੇ 'ਚ ਸਿਆਸੀ ਮੰਤਵ ਕੁਝ ਵੀ ਹੋਵੇ, ਕੋਈ ਫੈਕਟ ਜਿਹੜਾ ਆ ਜਾਂਦਾ ਵੀ ਗਵਰਨਮੈਂਟ ਲੈਵਲ ਤੇ ਜਿੱਦਾਂ ਰਾਜ ਰਾਜਨਾਥ ਨੇ ਦਿੱਲੀ ਦੇ ਵਿੱਚ ਜਨੋ, ਸੋ ਅਸੀਂ ਉਹਨੂੰ ਉਹਨਾਂ ਲਾ ਲਿਆ। ਜ਼ਰੂਰੀ ਨਹੀਂ ਵੀ ਉਹ ਸਾਡੇ ਹਿਤੈਸ਼ੀ ਵੀ ਕਹਿਤਾ ਵੀ ਅਸੀਂ ਵੀ ਇੰਦਰਾ ਗਾਂਧੀ ਨੂੰ ਕਿਹਾ ਸੀਗਾ ਵੀ ਇਹਨੂੰ ਆਪਣੇ ਅਡਵਾਨੀ ਨੇ ਰਿਕਾਰਡ ਕਰ ਲਿਆ।
ਹਾਂ ਹਾਂ ਹਾਂ, ਇਹ ਵੀ ਗੱਲ ਹੈ,
ਸੋ ਜ਼ਰੂਰੀ ਨਹੀਂ ਵੀ ਅਸੀਂ ਹਰ ਗੱਲ ਨਾਲ ਲਈਏ, ਅਸੀਂ ਉਹਦੀ ਇਸ ਗੱਲ ਨੂੰ ਇਸ ਤਰੀਕੇ ਨਾਲ ਲਈਏ ਵੀ ਅੱਜ ਉਹ ਐਡਮਿਸ਼ਨ ਹੋ ਗਈ ਆ ਵੀ ਇਹ ਜਿਹੜੀ ਸੰਤ ਜਰਨੈਲ ਸਿੰਘ ਨੂੰ ਜਦੋਂ ਪੁੱਛਿਆ ਗਿਆ ਸੀ ਵੀ ਸੰਤ ਖਾਲਿਸਤਾਨ ਬਾਰੇ, ਮੈਂ ਉਹਨਾਂ ਦੀ ਇੱਕ ਗੱਲ ਤੋਂ ਜਿੱਦਾਂ ਮੈਂ ਬਹੁਤ ਸਾਰੀ ਪਰ ਇੱਕ ਗੱਲ ਤੇ ਜਿੱਥੇ ਮੈਂ ਜਾ ਕੇ ਬੜਾ ਹੈਰਾਨ ਹੋਇਆ ਉਹਨਾਂ ਦੇ ਇੰਟੈਲੈਕਟ ਤੋਂ, ਔਰ ਵਾਕਿਆ ਹੀ ਮੈਨੂੰ ਲੱਗਾ ਵੀ ਹੀ ਹੀ ਵਾਸ ਬਿਯੋਂਡ, ਜਿੱਦਾਂ ਕੁਝ ਗੱਲ ਸੀ ਜਿੱਥੇ ਉਹਨਾਂ ਨੂੰ ਪੁੱਛਿਆ ਗਿਆ ਵੀ ਖਾਲਿਸਤਾਨ ਬਾਰੇ, ਉਹਨਾਂ ਨੇ ਕਿਹਾ ਮੈਂ ਨਹੀਂ ਚਾਹੁੰਦਾ ਕੋਈ ਸਿੱਖਾਂ ਦੇ ਕੋਈ ਸਰਕਾਰ ਆਪਣੀ ਥ੍ਰੀ ਫੋਰਥ ਮੈਜੋਰਿਟੀ ਲੈਣ ਲਈ ਜਾਂ ਆਪਣੇ ਲੋਕਾਂ ਨੂੰ ਇਹ ਕਹਿਣ ਲਈ ਵੀ ਜਿੱਦਾਂ ਮੈਂ ਬੰਗਲਾਦੇਸ਼ ਤੋੜਿਆ, ਮੈਂ ਦਰਬਾਰ ਨੂੰ ਮਾਰਿਆ, ਤੇ ਸਾਰਿਆਂ ਨੇ ਥ੍ਰੀ ਫੋਰਥ ਮੈਜੋਰਿਟੀ ਰਾਜੀਵ ਗਾਂਧੀ ਨੂੰ ਦੇਤੀ।
ਇਹ ਇਹ ਬਹੁਤ ਵੱਡੀ ਗੱਲ ਹੈ, ਪਰ ਫਿਰ ਵੀ ਆਪਣੇ ਲੋਕ ਸਮਝ ਨਹੀਂ ਰਹੇ।
ਜਿਹੜੀ ਇਲੈਕਸ਼ਨ।
ਹਾਂਜੀ, ਇਹ ਇਹ ਬਹੁਤ ਸਾਰੀਆਂ ਵੱਡੀਆਂ ਗੱਲਾਂ ਨੇ।
ਹਾਂਜੀ, ਸੰਤ ਜਰਨੈਲ ਸਿੰਘ ਦਾ ਇਹ ਕਹਿਣਾ ਸੀ ਕਦੀ ਵੀ ਇਦਾਂ ਦੇ ਹਾਲਾਤਾਂ ਵਿੱਚ ਮਤਲਬ ਕਿ ਵਾਟ ਐਨ ਆਨਸਰ, ਮਤਲਬ ਕਮਾਲ ਦੀ ਗੱਲ ਉਹਨੇ।
ਆਪਾਂ ਜੀ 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 ਬਿਲਕੁਲ ਜੀ, ਆਪਣੀ ਆਵਾਜ਼ ਸਮਹਾਉ ਕਿਤੇ ਨਾ ਕਿਤੇ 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 ਬ੍ਰੇਕ ਹੋ ਰਹੀ ਹੈ, ਸ਼ਾਇਦ ਸਾਡੇ ਸਿਸਟਮ ਵਿੱਚ ਕੋਈ ਗੱਲਬਾਤ ਹੋ ਗਈ। ਸਰਦਾਰ ਭੁਪਿੰਦਰ ਸਿੰਘ ਜੀ, ਆਪਾਂ ਗੱਲਬਾਤ ਹੁਣ ਅੱਗੇ ਤੋਰੀਏ, ਜਿਹੜਾ ਕਿ ਬਹੁਤ ਹੀ ਜ਼ਰੂਰੀ ਅੱਜ ਦਾ ਵੱਡਾ ਮੁੱਦਾ ਹੈ, ਵੱਡਾ ਮੁੱਦਾ ਸਾਡੀ ਸੋਵਰਨਟੀ ਦਾ ਵੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀ। ਹਾਂਜੀ, ਜਦੋਂ ਤੁਹਾਡੇ ਕੋਲ ਦੇਸ਼ ਹੁੰਦਾ ਉਦੋਂ ਕੀ ਹਾਲਾਤ ਹੁੰਦੇ ਨੇ, ਜਦੋਂ ਨਹੀਂ ਹੁੰਦਾ ਉਦੋਂ ਕੀ ਹਾਲਾਤ ਹੁੰਦੇ ਨੇ। End of Gaza war, President Trump ਨੇ ਸੰਬੋਧਨ ਕੀਤਾ ਇਜ਼ਰਾਈਲ ਦੇ ਆਪਣੇ ਪਾਰਲੀਮੈਂਟ ਨੂੰ। ਉਸ ਤੋਂ ਬਾਅਦ ਈਜਿਪਟ ਦੇ ਵਿੱਚ ਵੀ ਉਹਨਾਂ ਨੇ ਸਭ ਤੋਂ ਪਹਿਲਾਂ ਇਸ ਪੀਸ ਜਿਹੜੀ ਆ ਟਵੰਟੀ ਟਵੰਟੀ ਫਾਈਵ ਗਾਜ਼ਾ ਪੀਸ 'ਤੇ ਵੀ ਸ਼ਾਂਤੀ ਦੇ ਪੇਪਰ 'ਤੇ ਡਾਕੂਮੈਂਟ 'ਤੇ ਸਾਈਨ ਕੀਤੇ ਨੇ। ਵੀਹ ਦੇਸ਼ ਹੋਰ ਸਨ ਜਿਹਦਾ ਜਿਨ੍ਹਾਂ ਵਿੱਚ ਕੈਨੇਡਾ ਵੀ ਸੀ ਅਤੇ ਈਜਿਪਟ ਦੇ ਵੀ ਪ੍ਰੈਜ਼ੀਡੈਂਟ ਉੱਥੇ ਸਨ। ਹਾਂਜੀ, ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜਿਸ ਤਰ੍ਹਾਂ ਜਿਹੜੀ ਕਨੈਸਟ ਸੀ ਇਜ਼ਰਾਈਲ ਦੀ, ਜਿੱਥੇ ਕਿਹਾ ਵੀ ਦੀ ਗਜ਼ਾ ਦਾ ਵਾਰ ਜਿਹੜਾ ਖਤਮ ਹੋ ਗਿਆ। ਔਰ ਤੁਸੀਂ ਦੱਸੋ ਮੈਨੂੰ ਕਿਹੜੀ ਦੁਨੀਆ ਦੀ ਪਾਵਰ ਹੈ ਇਸ ਵੇਲੇ? ਤੁਸੀਂ ਕਰਦੇ ਆ, ਸਾਡੇ ਲੋਕ ਰਸ਼ੀਆ ਦੀਆਂ ਗੱਲਾਂ ਕਰਦੇ ਆ, ਬੇਸ਼ੱਕ ਦੇ ਵਿੱਚ ਵੀ ਇੱਕ ਰੋਲ ਹੈਗਾ, ਪਰ ਉਹ ਇੰਨਾ ਸਪਸ਼ਟ ਨਹੀਂ ਹੈਗਾ ਜਿੰਨਾ ਹੋ ਕੇ ਕਿਹਾ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਇੱਕ ਗੱਲ ਯਾਦ ਰੱਖਿਓ ਵੀ ਨੇਤਨਯਾਹੂ ਨੂੰ ਤੁਸੀਂ ਮਾਫ ਕਰ ਦਿਓ, ਉਹਨਾਂ ਦੇ ਪ੍ਰੈਜ਼ੀਡੈਂਟ ਨੂੰ ਕਿਹਾ ਪਾਰਡਨ, ਜਿੱਦਾਂ ਪ੍ਰੈਜ਼ੀਡੈਂਟ ਟਰੰਪ ਨੂੰ ਚੌਂਤੀ ਗਿਲਟੀ ਤੋਂ ਬਾਅਦ ਵੀ। ਸੋ ਉਹਨਾਂ ਨੇ ਉਹਨਾਂ ਦੀ ਪਾਰਲੀਮੈਂਟ ਨੂੰ ਵੀ ਕਿਹਾ ਵੀ ਜਿਹੜਾ ਇੱਕ ਸਟੰਟ ਮੇਰੇ ਹਿਸਾਬ ਨਾਲ ਅੱਜ ਵੀ ਜਿਹੜਾ ਇਹ ਨੇਤਨਯਾਹੂ ਹੈ, ਇਹਨੂੰ ਸਜ਼ਾ ਰਲ ਕੇ ਖੇਡਿਆ ਗਿਆ ਵੱਲੋਂ ਲੱਗਦਾ ਸੱਤ ਅਕਤੂਬਰ ਵੀ ਇੱਕ ਗੇਮ ਸੀ, ਬੜੀ ਗੇਮ ਦਾ ਹਿੱਸਾ ਸੀ, ਜਿਹੜੀ ਕਿ ਹੁਣ ਹੌਲੀ ਹੌਲੀ ਸੈਟਲ ਹੋਏਗਾ। ਇਬਰਾਹਿਮ ਅਕੋਰਡ ਦੇ ਵਿੱਚ ਰਿਕੋਗਨੀਸ਼ਨ ਜਿਹੜੀ ਅੱਜ ਬਹੁਤ ਵੱਡੇ, ਤੁਸੀਂ ਇਹਨੂੰ ਐਂਡ ਆਫ ਗਜ਼ਾ ਵਾਰ ਨੂੰ ਇਹ ਸਮਝੋ ਵੀ ਸੌ ਅਠਤਾਲੀ ਨੂੰ ਇੱਕ ਇੰਗਲੈਂਡ ਨੇ, ਦੂਸਰਾ ਮੁਲਕ ਇਜ਼ਰਾਈਲ, ਤੀਜੀ ਜਗ੍ਹਾ ਸੀ ਫਲਸਤੀਨ ਵਿੱਚ ਬਣਾ ਦਿੱਤਾ ਸੀ। ਅੱਜ ਉਹ ਅਫੀਸ਼ੀਅਲੀ ਰਿਕੋਗਨਾਈਜ਼ ਹੋ ਗਿਆ। ਉਹ ਫਲਸਤੀਨ ਜਿਹੜੇ ਉੱਥੇ ਉਹਨਾਂ ਨੂੰ ਕਿੱਦਾਂ ਰਿਕੋਗਨਾਈਜ਼ ਕਰਦੇ ਆ, ਨਵੰਬਰ ਉੱਨੀ ਸੌ ਸਤਾਹਠ ਵਾਲੇ ਬਾਰਡਰ ਹੋਣਗੇ, ਇਹ ਸਾਡੇ ਲਈ ਆਉਣ ਵਾਲੇ ਹੋਊਗਾ।
ਹੂੰ ਹੂੰ
ਪਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਕਿ ਤਾਲੀਆਂ ਮਾਰੀਆਂ ਗਈਆਂ, ਜਿੱਦਾਂ ਉਹਨਾਂ ਨੇ ਕਿਹਾ ਵੀ ਤੁਸੀਂ ਇਰਾਨ ਦੇ ਉੱਪਰ ਆਪਾਂ ਹਮਲਾ ਕਰਕੇ ਇਰਾਨ ਦਾ ਨਿਊਕਲੀਅਰ ਪ੍ਰੋਗਰਾਮ ਖਤਮ ਕਰ ਦਿੱਤਾ, ਫੇਰ ਤਾਲੀਆਂ ਵੱਜੀਆਂ। ਉਹਨਾਂ ਨੇ ਕਿਹਾ ਵੀ ਗਜ਼ਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਮਾਸ ਨੂੰ ਖਤਮ ਕੀਤਾ, ਤਕਰੀਬਨ ਸੱਤਰ ਹਜ਼ਾਰ ਦੇ ਕਰੀਬ ਕੈਜੂਅਲਟੀ ਜਿਹੜੀ ਐਡਮਿਟ ਹੁੰਦੀ ਹੈ ਦੋਨੋਂ ਸਾਈਡ ਦਾ ਦੇ ਵਿੱਚ। ਬੇਸ਼ੱਕ ਲੈਂਸਲੈਟ ਜਿਹੜਾ ਯੂਕੇ ਦਾ ਉਹ ਚਾਰ ਲੱਖ ਕਹਿ ਰਿਹਾ ਹੈ, ਔਰ ਉਹਦੇ ਮਾਰੀਆਂ। ਫਿਰ ਉਹ ਕਿਹਾ ਗਿਆ ਕਿ ਹੁਣ ਤੁਸੀਂ ਛੋਟੀ ਮੋਟੀ ਸ਼ਿਕਾਰ ਜਾਂ ਸ਼ੈਂਪੇਨ ਦੇ ਚਾ ਆ ਆਪਣੇ ਨੇਤਨਯਾਹੂ ਦੇ ਉੱਪਰ, ਉਹਨਾਂ ਦੇ ਲਈ ਤੁਸੀਂ ਉਹ ਕੁਝ ਵੀ ਮਾਇਨੇ ਨਹੀਂ ਰੱਖਦੇ, ਤੁਸੀਂ ਉਹਨੂੰ ਪਾਰਡਨ ਦਿਓ ਪ੍ਰੈਜ਼ੀਡੈਂਟ ਨੂੰ ਕਿਹਾ। ਇਹਦੇ ਤੇ ਫਿਰ ਤਾਲੀਆਂ ਵੱਜੀਆਂ। ਜਾਂ ਉਹ ਡੈਮੋਨਸਟ੍ਰੇਸ਼ਨ ਦੇ ਇਜ਼ਰਾਈਲ ਵਿੱਚ ਹੁੰਦੀਆਂ ਸੀ, ਉਹ ਕੀ ਸੀਗੀਆਂ? ਕੀ ਉਹ ਫੇਕ ਸੀ? ਸੁਣਨ ਵਾਲਿਆਂ ਤੇ ਛੱਡ ਦਿੰਦੇ ਆ। ਔਰ ਪਰ ਇਹਦੇ ਵਿੱਚ ਇੱਕ ਮੁਲਕਾਂ ਨੂੰ ਬਰਾਬਰ।
ਇਹਦੇ 'ਚ ਹਾਂਜੀ ਹਾਂਜੀ ਵੀਹ ਦੇਸ਼ਾਂ ਦੇ ਹੋਰ ਮੁਖੀ ਵੀ ਸਨ। ਹਾਂਜੀ, ਔਰ ਟਰੰਪ ਨੇ ਈਜਿਪਟ ਦੀਆਂ ਵੀ ਸਿਫਤਾਂ ਕੀਤੀਆਂ ਅਤੇ ਮਿਡਲ ਈਸਟ ਵਿੱਚ ਇੱਕ ਨਵਾਂ future, Gaza peace plan, Gaza peace plan ਦੇ ਵਿੱਚ ਕੀ ਹਮਾਸ ਉੱਥੇ ਰਹੇਗੀ, ਛੱਡਣ ਨੂੰ ਮਜਬੂਰ ਹੋਣਗੇ। ਇਹਦੇ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਵੀ ਹੈ, ਕਿਉਂਕਿ ਸਾਡੀ ਸਥਿਤੀ ਕਿਸ ਤਰ੍ਹਾਂ ਦੀ ਹੈ। ਗਾਜ਼ਾ ਵਰਗਾ ਤਾਂ ਉੱਨੀ ਸੌ ਚੁਰਾਸੀ ਵਿੱਚ ਆਪਣੇ ਨਾਲ ਵੀ ਹੋਇਆ, ਪਰ ਕਿੰਨੇ ਕੁ ਲੋਕ ਗੱਲ ਕਰਦੇ ਨੇ, ਕਿਸ ਲੈਵਲ 'ਤੇ ਕਰਦੇ ਨੇ। ਜੂਇਸ਼ ਜੈਨੋਸਾਈਡ ਜਿਹੜੀ ਆਪਾਂ ਦੇਖਦੇ ਆ ਉੱਨੀ ਸੌ ਪੰਤਾਲੀ ਤੋਂ ਪਹਿਲਾਂ ਜਾਂ ਹਿਟਲਰ ਵੱਲੋਂ ਕੀਤੀ ਗਈ, ਉਹ ਵੀ ਇੱਕ ਮੰਦਭਾਗੀਆਂ ਘਟਨਾਵਾਂ ਸਨ। ਹਾਂਜੀ, ਫਿਰ ਇਸ ਤੋਂ ਬਿਨਾਂ ਜੇ ਅੱਜ ਦੇ ਹਾਲਾਤ ਨੇ, ਉਹਨਾਂ ਨੇ ਗੱਲਬਾਤ ਪੀ ਐਲ ਓ ਨਾਲ ਕਰਨੀ ਹੈ, ਨਾ ਕਿ ਹਮਾਸ ਨਾਲ ਕਰਨੀ ਹੈ। ਪੀ ਐਲ ਓ ਵਰਗੀ ਆਰਗੇਨਾਈਜੇਸ਼ਨ ਸਾਡੇ ਕੋਲ ਹੈ? ਇਹ ਸਵਾਲ ਵੀ ਉੱਠਦੇ ਨੇ। ਹਾਂਜੀ, ਸਰਦਾਰ ਭੁਪਿੰਦਰ ਸਿੰਘ ਜੀ।
ਜਿਹੜੀ ਆਪਾਂ ਕੈਨਸੈਟਿਕ ਉਹ ਹਲੇ ਗੱਲ ਕਰ ਰਹੇ ਸੀ, ਜਿਹੜੀ ਇਜਿਪਟ ਦੇ ਵਿੱਚ ਸ਼ਰਮ ਅਲ ਸ਼ੇਖ ਵਿੱਚ ਜਿਹੜੀ ਗੱਲਬਾਤ ਸੀ ਜਿਹੜੀ ਹੋ ਗਈ, ਹੋ ਚੁੱਕੀ ਹੈ ਮੇਰਾ ਖਿਆਲ ਹੁਣ
ਹਾਂ ਹਾਂ ਹੋ ਚੁੱਕੀ ਹੋ ਚੁੱਕੀ ਹੈ।
ਕੱਲ ਹਮਾਸ ਤੇ ਜਿਹੜੀ ਇਜ਼ਰਾਈਲ ਨੂੰ ਦੋਨਾਂ ਨੂੰ ਪਹਿਲਾਂ ਪਾਰਟਿਸਿਪੇਟ ਨਹੀਂ ਕਰਨ ਦੇਣਾ। ਇਸ ਤਰ੍ਹਾਂ ਆ ਸੁਖਦੇਵ ਸਿੰਘ ਦੀ ਵੀ ਜਿਹੜੀ ਪੀ ਐਲ ਓ ਆ ਉਹ ਐਕਸੈਪਟ ਕਰ ਰਹੀ ਆ, ਉਹਨੂੰ ਉਹਨਾਂ ਨੇ ਐਕਸੈਪਟ ਕਰ ਲੈਣਾ ਦਾ ਕਿ ਉਹ ਸ਼ਰਤਾਂ ਮੰਨ ਲੈਂਦੇ ਆ, ਜਿੱਦਾਂ ਉਹਨਾਂ ਨੂੰ ਉਹ ਦੇਖ ਲੈਂਦੇ ਆ ਵੀ ਜੇ ਨਹੀਂ ਉਹ ਮਾਰੇ ਜਾਵਾਂਗੇ। ਸੋ ਉਹ ਫਿਰ ਸ਼ਰਤਾਂ ਜਦੋਂ ਮੰਨਣਗੇ ਉਹਦੇ ਵਿੱਚ ਬਿਜ਼ਨਸ ਸਾਰਾ ਸਾਰੀਆਂ ਇਜ਼ਰਾਈਲ ਬਣਾਏਗਾ, ਉਹ ਇਜ਼ਰਾਈਲ ਦੇ ਜਿਹੜੇ ਮੁਤਹਿਦ ਹੋਣਾ, ਕਿਉਂਕਿ ਉਹਨਾਂ ਨੇ ਐਕਸੈਪਟ ਹੋਣਾ ਇੰਟਰਨੈਸ਼ਨਲ ਵਰਲਡ ਵਿੱਚ, ਉਹ ਮੰਨ ਲੈਣਗੇ ਵੀ ਹਾਂ ਅਸੀਂ ਤੁਹਾਡੇ ਗੁਲਾਮ ਆ, ਤੁਸੀਂ ਵਾਲਮਾਰਟ ਖੋਲੋ, ਸਾਡਾ ਨਹੀਂ। ਹੀ ਸਾਊਦੀ ਅਰਬ ਵੀ ਜੇ ਉੱਥੇ ਪੈਸਾ ਲਾਏਗਾ ਉਹ ਵੀ ਚਾਹੇਗਾ ਵੀ ਹਮਾਸ ਵਰਗੀ ਜਿਹੜੀ ਪਾਰਟੀ। ਇਹ ਮੈਂ ਸਿਰਫ ਤੁਹਾਨੂੰ ਇੱਕ ਰੀਜ਼ਨ ਦੱਸ ਰਿਹਾ ਕਿ ਜਦੋਂ ਜਿਹੜੇ ਹਥਿਆਰਬੰਦ ਲੋਕ ਦੇ ਨਹੀਂ ਹੁੰਦੇ ਕਿਸੇ ਦੀ ਗੱਲ ਨੂੰ, ਸੋ ਉਹਨਾਂ ਨੂੰ ਜਦੋਂ ਤੁਸੀਂ ਇੱਦਾਂ ਮਲੀਆਮੇਟ ਕਰਦੇ ਜਿੱਦਾਂ ਗਜ਼ਾ ਦੇ ਵਿੱਚ ਇਜ਼ਰਾਈਲ ਨੇ ਕੀਤਾ ਔਰ ਉਹਨਾਂ ਨੂੰ ਗੋਡੇ ਲਵਾ ਲੈਣੇ, ਉਹਨਾਂ ਨੂੰ ਜੀਣਾ ਪੈਂਦਾ ਗੁਲਾਮ ਰਹਿ ਕੇ। ਸੋ ਗੁਲਾਮ ਰਹਿ ਕੇ ਜੀਣ ਦੇ ਲਈ ਉਹਨਾਂ ਦੇ ਪੀ ਐਲ ਓ ਇਹੋ ਜਿਹੇ ਬੰਦੇ ਉੱਥੇ ਸਾਹਮਣੇ ਆਉਂਦੇ ਆ। ਪਰ ਇੱਕ ਉਮੀਦ ਇਹ ਤਾਂ ਇੱਕ ਤਰ੍ਹਾਂ ਦੇ ਨਾਲ ਟੋਟਲ ਸਰੈਂਡਰ ਆ ਜਿਹੜਾ ਗਜ਼ਾ ਦੇ ਵਿੱਚ ਜਿਹੜਾ ਹਮਾਸ ਦਾ ਜਾਂ ਫਲਸਤੀਨੀਆਂ ਦਾ। ਪਰ ਫਿਰ ਵੀ ਪੇਲੇ ਨੇ ਵੀ ਕੀਤਾ ਸੀ ਜਦੋਂ ਉਹ ਆਪਣੇ ਅਫਰੀਕਾ ਦੇ ਵਿੱਚ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਕਿਉਂਕਿ ਇਹ ਇਸ ਤਰ੍ਹਾਂ ਹੋਏਗਾ ਕਿਹਾ ਹੌਲੀ ਹੌਲੀ ਜਦੋਂ ਉੱਥੇ ਪੀਸ ਹੋਏਗੀ, ਜਿੱਦਾਂ ਅਫਰੀਕਾ ਹੁਣ ਰੈਮਾਫੂਜ਼ਾ ਸੋਵਰੇਨਟੀ ਦਿਖਾਲਣ ਲੱਗ ਪਏ ਆ, ਹੁਣ ਉਹ ਆਕੜ ਵੀ ਗਏ ਆ। ਪਹਿਲਾਂ ਉਹਨਾਂ ਨੇ ਨਿਊਕਲੀਅਰ ਦਿੱਤਾ, ਟਰੁੱਥ ਐਂਡ ਰਿਕਨਸੀਲੀਏਸ਼ਨ ਵੀ ਦਿੱਤਾ। ਸੋ ਹਮਾਸ ਦੀ ਇਹ ਗੱਲ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਹਮਾਸ ਜਿਹੜੀ ਆ ਉਹ ਮਿਟ ਨਹੀਂ ਆਜ਼ਾਦੀ ਲਈ ਸੀ, ਅੱਜ ਨਹੀਂ, ਜੇ ਅੱਜ ਫਲਸਤੀਨ ਸਟੇਟ ਨੂੰ ਇੱਕ ਪੂਰੀ ਸਟੇਟ ਵਾਂਗੂ ਜਾਂ ਦਸ ਸਾਲਾਂ ਨੂੰ, ਪੰਜ ਸਾਲਾਂ ਨੂੰ, ਕਿਉਂਕਿ ਆਲੇ ਦੁਆਲੇ ਨੇ ਉਹ ਆਜ਼ਾਦੀ ਦਾ ਨਿੱਘ ਜ਼ਰੂਰ ਮੰਨਣਗੇ। ਸੋ ਹਾਲ ਦੀ ਹੋਣੀ ਚਾਹੀਦੀ ਜਿਹੜੀ ਬ੍ਰਿਟਲ ਹੋਣਾ ਚੀਜ਼ਾਂ ਨੂੰ ਤੋੜ ਦਿੰਦੀ ਆ। ਸੋ ਤੇ ਜਿਹੜੇ ਉੱਥੋਂ ਛੱਡੇ ਆ, ਜਿਹੜੀ ਡਿਮਾਂਡ ਕੀਤੀ ਸੀ ਵੀ ਜਿਹੜੇ ਬਾਰਾਂ ਸੌ ਪੰਜਾਹ ਕੈਦੀ ਸੀ ਜਿਹੜੀ ਇਜ਼ਰਾਈਲ ਦੀ ਜੇਲ੍ਹਾਂ ਵਿੱਚ, ਮੇਰਾ ਖਿਆਲ ਇਜਿਪਟ ਵਿੱਚ ਵੀ ਘੱਲ ਦਿੱਤਾ ਗਿਆ। ਪਹਿਲਾਂ ਉਹ ਜ਼ਰੂਰ ਰਮਾਲਾ ਦੇ ਵਿੱਚ ਉਹ ਹੁਣ ਉਹਨਾਂ ਨੂੰ ਗਜ਼ਾ ਛੱਡਣੀ ਪਏਗੀ। ਸੋ ਇਹ ਵਿਕਟਰ ਸੈਟਲਮੈਂਟ ਆ, ਜਿਹੜਾ ਜਿੱਤ ਗਿਆ, ਜਿਹੜਾ ਪਾਵਰਫੁਲ ਆ। ਔਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਕੋਈ ਵਾਰ ਨਹੀਂ ਸੀ, ਵਾਰ ਹੋਈ ਇੰਡੀਆ ਪਾਕਿਸਤਾਨ ਦੇ ਵਿੱਚ ਜਾਂ ਇਰਾਕ, ਇੱਕ ਬਿਨਾਂ ਆਰਮੀ ਤੋਂ, ਬਿਨਾਂ ਨੇਵੀ ਤੋਂ, ਬਿਨਾਂ ਏਅਰ ਫੋਰਸ ਤੋਂ ਜਿਹੜੇ ਗਜ਼ਾ ਦੇ ਡਿਫੈਂਸ ਕਰ ਰਹੇ ਸੀ, ਉਹਨਾਂ ਦੇ ਉੱਪਰ ਇੱਕ ਫੌਜੀ ਜਾਰਹੀਅਤ ਸੀ।
ਹੂੰ ਹੂੰ
ਇਹਨੂੰ ਤੁਸੀਂ ਇੱਕ ਤਰ੍ਹਾਂ ਦੇ ਨਾਲ ਜਿਹੜਾ ਆ ਉਹ ਕਹਿ ਸਕਦੇ ਆ ਵੀ ਉਹ ਹਮਲਾ ਸੀ ਇੱਕ ਫੌਜੀ ਜਾਰਹੀਅਤ ਦਾ ਮਤਲਬ ਹੁੰਦਾ ਕਿ ਧੱਕਾ ਕਰ ਦੇਣਾ, ਧੱਕਾ ਸੀਗਾ। ਮੈਂ ਇਸ ਕਰਕੇ ਨਹੀਂ ਕਹਿੰਦਾ ਕਿਸੇ ਦੇ ਪੱਖ ਜਾਂ ਕਿਸੇ ਦੇ ਵਿਰੁੱਧ, ਕਿਉਂਕਿ ਦੂਜੇ ਪਾਸੇ ਨਾ ਆਰਮੀ ਜਾਂ ਏਅਰ ਫੋਰਸ, ਨਾ ਨੇਵੀ, ਨਾ ਰੈਗੂਲਰ ਫੌਜ।
ਹੂੰ ਹੂੰ
ਇੱਕ ਗੱਲ ਜ਼ਰੂਰ ਹੈ, ਜਿੱਦਾਂ ਪ੍ਰੈਜ਼ੀਡੈਂਟ ਟਰੰਪ ਨੇ ਸੁਖਦੇਵ ਭਾਜੀ ਕਿਹਾ ਵੀ ਵਿੱਚ ਸ਼ਾਂਤੀ ਆਏਗੀ, ਇਹ ਗੱਲ ਕੋਈ ਸ਼ੱਕ ਨਹੀਂ, ਇਹ ਬਿਲਕੁਲ ਸਹੀ ਕਿਹਾ ਉਹਨਾਂ ਨੇ। ਔਰ ਇਹ ਵਾਲੀ ਦੁਨੀਆ ਦਾ ਇੱਕ ਨਵਾਂ ਆਰਡਰ ਵੀ ਤੁਹਾਨੂੰ ਸਾਹਮਣੇ ਆਏਗਾ। ਹਾਲੇ ਇਹਨੂੰ ਹੋ ਲੈਣ ਦਿਓ ਸ਼ੁਰੂ, ਜਦੋਂ ਇਹ ਫੈਲਿਆ ਤੁਸੀਂ ਦੇਖੋਗੇ ਯੂਕਰੇਨ ਤੋਂ ਵੀ ਜ਼ਿਆਦਾ ਚੋਂ ਜਿਹੜਾ ਨਵਾਂ ਵਰਲਡ ਆਰਡਰ।
ਇਹ ਇਹ ਯੂਕਰੇਨ, ਰਸ਼ੀਆ, ਹੁਣ ਮਿਡਲ ਈਸਟ ਵਾਲਾ ਜਿਹੜਾ ਇਸ਼ੂ ਆ, ਉਹ ਉਹਦੀ ਉਹਦੇ ਸੁਲਝਣ ਦੀ ਸ਼ੁਰੂਆਤ ਹੋ ਰਹੀ ਹੈ। ਟੂ ਸਟੇਟ ਸੋਲੂਸ਼ਨ ਵੱਲ ਨੂੰ ਗੱਲ ਜਾ ਰਹੀ ਹੈ। ਆਪਾਂ ਜਿਹੜੀ ਸਾਊਥ ਏਸ਼ੀਆ ਦੀ ਗੱਲ ਕਰਦੇ, ਜਿੱਥੇ ਹੁਣ ਵੱਡਾ ਬਿਗ ਗੇਮ, ਗ੍ਰੇਟ ਗੇਮ ਬੜਾ ਮੁੱਦਾ ਆਏਗਾ। ਆ ਜਿਹੜਾ ਮੁਤੱਕੀ ਆਪਾਂ ਵਿਦੇਸ਼ ਮੰਤਰੀ ਆ ਅਫਗਾਨਿਸਤਾਨ ਦਾ, ਇਹ ਐਵੇਂ ਨਹੀਂ ਇੰਡੀਆ 'ਚ ਤੁਰਿਆ ਫਿਰਦਾ, ਇਹਨੂੰ ਇੰਡੀਆ ਵਾਲੇ ਐਵੇਂ ਨਹੀਂ welcome ਕਹਿ ਰਹੇ। ਇਹ ਇਹਨਾਂ ਨਾਲ ਕੀ ਸਾਂਝ ਹੈ ਇਸਲਾਮਿਕ ਜਦੋਂ ਕੰਟਰੀਜ਼ ਦੀ ਗੱਲ ਕਰਦੇ ਆ, ਕੀ ਹੁਣ ਸੰਘੀ ਅਤੇ ਤਾਲਿਬਾਨ ਇਕੱਠੇ ਚੱਲਣਗੇ? ਇਹ ਮੁੱਦੇ ਵੀ ਲੋਕੀ ਸਵਾਲ ਤਾਂ ਪੁੱਛ ਰਹੇ ਨੇ। ਕਦੀ ਯੂਪੀ ਵਿੱਚ, ਕਦੀ ਇੱਧਰ ਉੱਧਰ ਘੁਮਾਇਆ ਜਾ ਰਿਹਾ, ਕਦੀ ਅੰਮ੍ਰਿਤਸਰ ਘੁਮਾਇਆ ਜਾ ਰਿਹਾ। ਇਸ ਗ੍ਰੇਟ ਗੇਮ ਵਿੱਚੋਂ South Asia, India, Khalistan, Pakistan, Afghanistan, Kashmir, ਬਹੁਤ ਸਾਰੇ ਮੁੱਦੇ ਸਾਹਮਣੇ ਆਉਣਗੇ। ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਵੀ ਮੈਂ ਪੀਸ, ਮੈਂ ਲੀਡਰ ਆਫ ਪੀਸ ਹਾਂ।
ਹੂੰ ਹੂੰ
ਸੋ ਦੇਖੋ, peace at the cost of what? ਮਤਲਬ ਕਿ ਪੀਸ ਜਿਹੜੇ ਲੋਕ ਗੁਲਾਮ, ਜਿਸ ਤਰ੍ਹਾਂ ਦੇ ਨਾਲ ਇੱਕ ਸਟੇਟਮੈਂਟ ਆਈ ਕੈਨੇਡਾ ਤੋਂ ਵੀ ਅਸੀਂ sovereignty and territorial integrity, Bharat the Ki territorial integrity ਆ, ਭਾਰਤ ਦੀ ਕੀ ਮਤਲਬ ਹੈ ਇਸ ਗੱਲ ਦਾ ਕਹਿਣਾ ਵੀ ਸੋਵਰੇਨਿਟੀ ਕੀ ਆ? ਨਹੀਂ ਕਰਦੀ ਸੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਉਹਨੂੰ ਤੁਸੀਂ ਕਿਹੜੇ ਬੇਸ ਤੇ ਕਹਿ ਰਹੇ ਟੈਰੀਟੋਰੀਅਲ ਇੰਟੈਗ੍ਰਿਟੀ? ਮੈਂ ਆਪਣੇ ਸੁਣਨ ਵਾਲਿਆਂ ਨੂੰ ਇਹ ਗੱਲ ਦੱਸ ਦੇਣਾ ਚਾਹੁੰਦਾ ਵੀ ਇਟ ਥੋੜਾ ਦੇਰ ਲੱਗ ਸਕਦਾ ਥੋੜਾ ਜਿਹਾ, ਪਰ ਪਹਿਲਾਂ ਬਹੁਤ ਕੁਇਕ ਰੈਜ਼ੋਲੂਸ਼ਨ ਥੋੜਾ ਡਿਲੇ ਹੋ ਜਾਏਗਾ, ਪਰ ਭਾਰਤ ਦਾ ਡਿਜ਼ੋਲੂਸ਼ਨ ਜਿਹੜਾ ਆ ਉਹ ਜ਼ਰੂਰ ਹੋਏਗਾ। ਔਰ ਜਿਹੜੀ ਤੁਸੀਂ ਪ੍ਰੈਜ਼ੀਡੈਂਟ ਟਰੰਪ ਦੀ ਗੱਲ ਕੀਤੀ ਹੈ ਵੀ ਵੀਹ ਸਟੇਟ ਦੀ ਜਾਂ ਵੀਹ ਪੁਆਇੰਟ ਏਜੰਡੇ ਦੀ, ਉਹਨਾਂ ਕਿ ਉਹਨਾਂ ਨੇ ਜਿਹੜੀ ਬਾਰ-ਬਾਰ ਇਹ ਕਿਹਾ ਵੀ ਮੈਂ ਜਿਹੜੀ ਆ, ਜੇ ਈਵਨ ਉਹਨਾਂ ਨੇ ਕਿਹਾ ਕਿ ਯੂਕਰੇਨ ਦੀ ਜੰਗ ਵੀ ਹੋਣੀ ਨਹੀਂ ਸੀ ਬਾਈਡਨ ਨਾਲ ਹੁੰਦਾ।
ਹੂੰ
ਸੋ ਇਹ ਗੱਲ ਉਹਨਾਂ ਦੀ ਅਫੀਸ਼ੀਅਲੀ ਕਹਿ ਦੇਣ ਦਾ ਮਤਲਬ ਇਹ ਆ ਵੀ he is the president of peace. ਬੰਦੇ ਪੀਸਫੁਲੀ ਜਿੱਦਾਂ ਵਾਸ਼ਿੰਗਟਨ 'ਚ ਵੋਟ ਹੋਈ ਆ, ਇਹ ਹਰ ਜਗ੍ਹਾ ਵੋਟ ਕਰਨਗੇ। ਔਰ ਔਰ ਤੁਸੀਂ ਸੁਖਦੇਵ ਭਾਜੀ ਇਹ ਗੱਲ ਕੀਤੀ ਸੀਗੀ ਵੀ ਸਾਡੇ ਡਰ ਡਰੂ ਲੀਡਰਸ਼ਿਪ ਜਾਂ ਕਿਸੇ ਤਰ੍ਹਾਂ ਦੇ ਨਾਲ ਰਲ ਕੇ ਗੁਰਦੁਆਰੇ ਜਿਹੜੇ ਟੈਕਸੀਡ ਤਰੀਕੇ ਦੇ ਨਾਲ ਖਾਲਿਸਤਾਨ ਦਾ ਵਿਰੋਧ ਕਰਨਾ, ਮਤਲਬ ਤਰੀਕੇ ਦੇ ਨਾਲ, ਸਿੱਧੇ ਤੌਰ ਤੇ ਨਹੀਂ, ਉਹਨਾਂ ਨੂੰ ਪਤਾ ਕਿ ਸਿੱਧੇ ਤੌਰ ਤੇ ਲੋਕ ਵੋਟਾਂ ਪਾਉਣ ਆ ਗਏ। ਸੋ ਇਹ ਜਿਹੜੀ ਡਰ ਡਰੂ ਲੀਡਰਸ਼ਿਪ, ਵੀਜ਼ਾ ਲੀਡਰਸ਼ਿਪ, ਵੱਧ ਤੋਂ ਵੱਧ ਲੋਨ ਚੜਾਉਣਾ ਲੀਡਰਸ਼ਿਪ, ਇਹਦੇ ਕਰਕੇ ਵੀ ਜਿਹੜਾ ਬਿਮਾਰੀ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇਹ, ਤੁਸੀਂ ਇਹ ਵੀ ਦੇਖੋ ਵੀ ਕਿੰਨੇ ਲੋਕ ਜਿਹੜੇ ਇਹਨਾਂ ਦੇ ਇਹਨਾਂ ਵੀ ਇਹਨਾਂ ਸੌਰੀ ਇਹਨਾਂ ਡਰਪੋਕ ਲੀਡਰਾਂ ਦੇ ਬਾਵਜੂਦ ਵੀ ਸੰਗਤ ਜਿਹੜੀ ਵੋਟਾਂ ਪਾਉਣ ਆ ਰਹੀ ਆ, ਦੜਾ ਦੜਾ ਵੀ ਤਰਸਣਗੇ ਕਿਸੇ ਦਿਨ ਜ਼ਰੂਰ।
ਜੀ।
ਇਹ ਆਉਣ ਇਹ ਦਿਨ ਬਾਹਲਾ ਦੂਰ ਨਹੀਂ ਜਦੋਂ ਇਹ ਵੀ ਕਹਿਣਗੇ ਨਹੀਂ ਨਹੀਂ ਅਸੀਂ ਸੀਗੇ। ਹਾਲ ਦੀ ਘੜੀ ਇਹਨਾਂ ਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ। ਸੋ
ਚਲੋ ਇਹ ਤਾਂ ਹੂੰ ਹੂੰ
ਹੋਣਾ ਇਹ ਹੈ ਜੀ ਸੁਖਦੇਵ ਭਾਜੀ ਮਾਫ ਕਰਨਾ ਕਿ ਤੁਹਾਡਾ ਮੁੱਦਾ ਵੀ ਡਿਸਕਸ ਹੋਣਾ ਹੈ। ਇਹ ਮੈਂ ਤੁਹਾਡੇ ਪ੍ਰੋਗਰਾਮ ਤੇ ਕਹਿੰਦਾ, ਇਸ ਤੋਂ ਬਗੈਰ ਸਰ ਜੇ ਉਹ ਇਸ ਮੁੱਦੇ ਨੂੰ ਡਿਸਕਸ ਨਹੀਂ ਕਰਦੇ, ਇਹ ਇਹ ਗਾਰੰਟੀਡ ਗੱਲ ਬਾਈ ਵਰਡ। ਜਿੱਦਾਂ ਇਹ ਤਾਂ ਚਲੋ ਗੁਰਪਤਵੰਤ ਸਿੰਘ ਪੰਨੂ ਜਿਹੜੇ ਵਕੀਲ ਸਾਹਿਬ ਨੇ, ਉਹਨਾਂ ਨੇ ਸੀਬੀਸੀ ਦੇ ਪ੍ਰੋਗਰਾਮ ਤੇ ਕਿਹਾ ਸੀਗਾ ਔਰ ਰੈੱਡ ਉਹਨਾਂ ਦਾ ਡਿਸੀਜਨ ਸੀਗਾ, ਐਜੂਕੇਟਡ ਰਿਸਪੌਂਸ ਸੀਗਾ, ਜਦੋਂ ਉਹ ਜਨਾਨੀ ਨੇ ਸੌਰੀ ਪੈਸਿਮਿਸਟਿਕ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਮਾਰਕ ਮਾਈ ਵਰਡਸ। ਸਾਲ ਦਾ ਆਪਣੇ ਬੰਦੇ ਕਈ ਕਹਿਣ ਲੱਗ ਪਏ, ਕਿਉਂਕਿ ਅਕਸਰ ਏਡਾ ਬੜਾ ਮੋਮੈਂਟਸ ਇਵੈਂਟ ਹੋਣਾ ਵਾਂਗੂ ਵੀ ਹੋ ਸਕਦਾ, ਸੋਵੀਅਤ ਰਸ਼ੀਆ ਵਾਂਗੂ, ਤੇ ਇਹ ਹੌਲੀ ਹੌਲੀ ਵੀ ਜਿਸ ਤਰ੍ਹਾਂ ਬ੍ਰਿਟਿਸ਼ ਛੱਡ ਕੇ ਗਏ ਉਸ ਤਰ੍ਹਾਂ ਵੀ ਹੋ ਸਕਦਾ। ਜੀ ਸੁਖਦੇਵ ਭਾਜੀ।
ਧੰਨਵਾਦ ਜੀ। ਮੇਰੇ ਖਿਆਲ 'ਚ ਆਪਾਂ ਹੁਣ ਇੱਥੇ ਸਮਾਪਤੀ ਕਰੀਏ ਤੇ ਆਪਾਂ ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ, ਤੇ ਕੋਈ ਗੱਲ ਰਹਿ ਗਈ ਹੋਈ ਕਰ ਸਕਦੇ ਹੋ।
ਨਹੀਂ, ਧੰਨਵਾਦ ਤੁਹਾਡਾ ਸੁਖਦੇਵ ਭਾਜੀ।
ਠੀਕ ਹੈ ਜੀ, ਠੀਕ ਹੈ, ਓਕੇ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।